ਜਲੰਧਰ ਦੇ ਸਿਵਲ ਸਰਜਨ ਦੇ ਦਫ਼ਤਰ ਦੇ ਬਾਹਰ ਆਸ਼ਾ ਵਰਕਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਆਸ਼ਾ ਵਰਕਰਸ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 10 ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ, ਪਰ ਉਹਨਾਂ ਦੀ ਸੁਣਵਾਈ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ।
ਅਸੀਂ ਚਾਹੁੰਦੇ ਵੀ ਸਾਨੂੰ ਤਨਖਾਹ ਲਗਾਈ ਜਾਵੇ ਔਰ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਕੱਢੀਆਂ ਗਈਆਂ, ਉਹਨਾਂ ਨੂੰ ਬਹਾਲ ਕੀਤਾ ਜਾਵੇ।
ਅੱਛਾ ਜੀ।
ਫਿਰ ਦੂਸਰੀਆਂ ਗੱਲਾਂ ਜਿਹੜੀਆਂ ਇੱਥੇ ਵਧਾਈਆਂ ਦਾ ਕੰਮ ਬੰਦ ਕੀਤਾ ਜਾਵੇ। ਜਿਹੜੀਆਂ ਸਟਾਫ ਵਧਾਈਆਂ ਲੈ ਸਕਦੀਆਂ, ਜੇ ਆਸ਼ਾ 1 ਰੁਪਈਆ ਵੀ ਲੈ ਲਵੇ ਤੇ ਉਹਦੀ ਰੌਲੀ ਬਹੁਤ ਪੈਂਦੀ ਆ।
ਠੀਕ ਹੈ।
ਕੀ ਗੱਲ ਫਿਰ ਆਸ਼ਾ ਦੇ ਰਿਹਾਇਸ਼ ਲਈ ਕੁਛ ਨਹੀਂ ਹੈਗਾ। ਜਿਹੜਾ ਇੱਕ ਰੂਮ ਦਿੱਤਾ ਹੋਇਆ, ਉਹਦੇ ਵਿੱਚ ਕੋਈ ਸਫਾਈ ਨਹੀਂ, ਕੋਈ ਇੰਤਜ਼ਾਮ ਨਹੀਂ ਹੈਗਾ।
ਇਹ ਸਰ ਸਾਡੀਆਂ ਆਪਣੀਆਂ ਮੰਗਾਂ ਵਾਸਤੇ, ਆਸ਼ਾ ਵਰਕਰ ਨੂੰ ਜਿਹੜੇ ਕੁਛ ਮਿਲਦਾ ਨਹੀਂ ਉਹਨਾਂ ਵਾਸਤੇ ਹੈ ਵੀ ਸਾਨੂੰ ਮਾਣ ਭੱਤਾ ਦਿੱਤਾ ਜਾਵੇ, ਜੋ ਕਿ ਸਰਕਾਰ ਸਾਡੇ ਤੋਂ ਫ੍ਰੀ ਕੰਮ ਕਰਵਾ ਰਹੀ ਹੈ। ਬਿਲਕੁਲ ਕੋਈ ਸਾਨੂੰ ਦੇ ਨਹੀਂ ਰਹੀ, ਨਾ ਰਿਹਾਇਸ਼, ਨਾ ਕੋਈ ਯੂਨੀਫਾਰਮ ਦਾ ਖਰਚਾ, ਕੁਛ ਨਹੀਂ।
ਅੱਛਾ ਜੀ, ਕਿਸ ਚੀਜ਼ ਦੀਆਂ ਮੰਗਾਂ ਚਾਹੁੰਦੇ ਹੋ?
ਸਰ, ਇਹ ਸਾਡੇ ਕੰਮ ਦੀਆਂ ਮੰਗਾਂ ਆ ਜਿਹੜਾ ਅਸੀਂ ਕਰਦੇ ਹਾਂ। ਸਿਵਲ ਹਸਪੀਟਲ ਡਿਲੀਵਰੀ ਲਿਜਾਂਦੇ ਹਾਂ, ਪ੍ਰੈਗਨੈਂਟ ਦਾ, ਬੱਚੇ ਦਾ ਟੀਕਾਕਰਨ, ਸਾਰੇ ਕੁਛ।
ਅੱਛਾ ਜੀ। ਜੇ ਸਰਕਾਰ ਵੱਲੋਂ ਮੰਗਾਂ ਨਹੀਂ ਮੰਨੀਆਂ ਗਈਆਂ, ਫਿਰ ਧਰਨਾ ਅੱਗੇ?
ਹਾਂਜੀ, ਸਾਡੀ ਮੰਗਾਂ ਇੱਦਾਂ ਜਾਰੀ ਰਹਿਣਗੀਆਂ, ਧਰਨੇ, ਰੈਲੀਆਂ ਇਸ ਤਰ੍ਹਾਂ ਹੀ ਕਰਾਂਗੇ।
ਉਨ੍ਹਾਂ ਮੰਗ ਕੀਤੀ ਹੈ ਕਿ ਆਸ਼ਾ ਵਰਕਰਸ ਨੂੰ ਉਜਰਤਾ ਦੇ ਕਾਨੂੰਨ ਤਹਿਤ 7715 ਰੁਪਏ ਪ੍ਰਤੀ ਮਹੀਨਾ ਤਨਖਾਹ, ਫੈਸਿਲਿਟੇਟਰਾਂ ਨੂੰ ਆਂਗਣਵਾੜੀ ਸੁਪਰਵਾਈਜ਼ਰ ਦੇ ਮੁਤਾਬਿਕ ਸਕੇਲ ਤੇ ਹੋਰਨਾਂ ਮੰਗਾਂ ਨੂੰ ਤੁਰੰਤ ਪੂਰਾ ਕੀਤਾ ਜਾਵੇ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।